ਸੀ।
ਮੈਂ ਪਟਿਆਲੇ ਤੋਂ ਹਾਂ, ਰਸ਼ਮੀ ਗਰੋਵਰ ਮੇਰਾ ਨਾਮ ਹੈ। ਬੋਡੀ ਸਰਵਿਸ ਲੈਣ ਤੋਂ ਬਾਅਦ ਪਹਿਲਾਂ ਮੈਨੂੰ ਸੀਗੀਆਂ ਸਿਰ ਬੜਾ ਮੇਰਾ ਪੇਨ ਹੁੰਦਾ ਸੀ, ਥਕਾਵਟ ਰਹਿੰਦੀ ਸੀ, ਲੇਜ਼ੀ ਲੇਜ਼ੀ ਜਿਹਾ ਫੀਲ ਕਰਨਾ, ਕੋਈ ਕੰਮ ਕਰਨ ਨੂੰ ਵੀ ਮਨ ਨਹੀਂ ਸੀ ਕਰਦਾ।
ਹਾਂਜੀ।
ਪਰ ਜਦੋਂ ਹੁਣ ਮੈंने ਆਹ ਮੈਡੀਸਨ ਲਈ ਹੈ
ਇਹ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਭੈਣ ਜੀ ਤੁਹਾਨੂੰ?
ਇਹ ਮੈਨੂੰ ਪੰਜ ਛੇ ਸਾਲ ਤੋਂ ਹੀ ਹੋਈ ਹੈ ਜ਼ਿਆਦਾ ਪ੍ਰੋਬਲਮ।
ਛੇ ਸਾਲਾਂ ਤੋਂ ਜੀ। ਜਿਵੇਂ ਤੁਸੀਂ ਕਹਿੰਦੇ ਫੇਸ ਤੇ ਵੀ ਸੋਜਸ ਸੀ।
ਹਾਂਜੀ।
ਸਾਹ ਚੜ੍ਹਦਾ ਸੀ।
ਜ਼ਿਆਦਾ ਸੋਜਸ ਸੀ, ਉਹ ਵੀ ਠੀਕ ਹੋ ਗਈ ਬਿਲਕੁਲ।
ਸਾਹ ਚੜਦਾ ਸੀ, ਥਕਾਵਟ ਰਹਿੰਦੀ ਸੀ, ਟੁੱਟਿਆ ਰਹਿੰਦਾ ਸੀ ਸਰੀਰ, ਹੈ ਜੀ?
ਸਾਹ ਚੜ੍ਹਦਾ ਸੀ। ਹਾਂਜੀ ਹਾਂ।
ਤੇ ਜਿਵੇਂ ਤੁਸੀਂ ਇਹ ਵਰਤਿਆ ਸਰਵਿਸ ਪੈਕ ਆਪਣਾ ਜੀ, ਪਹਿਲਾ ਸਰਵਿਸ ਪੈਕ ਯੂਜ਼ ਕੀਤਾ, ਕੀ ਕੀ ਕਿੰਨੇ ਕੁ ਰਿਜ਼ਲਟ ਆ ਗਏ ਤੁਹਾਨੂੰ?
ਮੈਨੂੰ ਤਾਂ ਮਤਲਬ ਇੱਕ ਵੀਕ ਤੋਂ ਬਾਅਦ ਹੀ ਰਿਜ਼ਲਟ ਕਾਫੀ ਅੱਛਾ ਆਇਆ ਹੈਗਾ।
ਓਕੇ ਜੀ।
ਥਕਾਵਟ ਵਗੈਰਾ ਨਹੀਂ ਹੋਈ, ਸਿਰ ਨਹੀਂ ਹੋਇਆ ਬਿਲਕੁਲ ਪੇਨ ਨਹੀਂ। ਤਾਂ ਕੰਬੀਫਲੇਮ ਮੇਰਾ ਡੇਲੀ ਦਾ ਦੋ ਤਿੰਨ ਤਾਂ ਮੈंने ਲੈਣੀਆਂ ਹੀ ਲੈਣੀਆਂ, ਸਿਰ ਇੰਨਾ ਦੁਖਦਾ ਸੀ।
ਓਕੇ ਜੀ।
ਹੁਣ ਮਤਲਬ ਆ ਬੋਡੀ ਸਰਵਿਸ ਲੈਣ ਤੋਂ ਬਾਅਦ ਬਿਲਕੁਲ ਕੋਈ ਸਿਰ ਨਹੀਂ ਦਰਦ ਹੋਇਆ, ਕੁਝ ਨਹੀਂ, ਕੋਈ ਏਦਾਂ ਦੀ ਹੁਣ ਪ੍ਰੋਬਲਮ ਨਹੀਂ ਰਹੀ।
ਓਕੇ ਜੀ, ਪੰਜ ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ ਹਾਂ।
ਤੇ ਜਿਵੇਂ ਤੁਸੀਂ ਕਹਿੰਦੇ ਪੌੜੀਆਂ ਨਹੀਂ ਚੜ੍ਹ ਸਕਦੇ ਸੀ ਪਹਿਲਾਂ, ਹੁਣ ਕੀ ਕੰਡੀਸ਼ਨ ਹੈ ਜੀ?
ਹਾਂਜੀ, ਹਾਂ। ਪਹਿਲਾਂ ਤਾਂ ਵੀਹ ਵੀਹ ਦਿਨ ਮਤਲਬ ਪੌੜੀ ਨਹੀਂ ਸੀ ਚੜਨਾ।
ਠੀਕ ਹੈ ਜੀ।
ਤੇ ਹੁਣ ਤਾਂ ਚਾਹੇ ਮੈਨੂੰ ਦਿਨ 'ਚ ਚਾਰ ਵਾਰ ਉੱਪਰ ਲੈ ਜਾਓ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ?
ਮੈਂ ਤਾਂ ਸਭ ਨੂੰ ਕਹਿੰਦੀ ਆ ਕਿ ਬੋਡੀ ਸਰਵਿਸ ਸਭ ਨੂੰ ਲੈਣੀ ਚਾਹੀਦੀ ਹੈ, ਬਹੁਤ ਅੱਛੀ ਮੈਡੀਸਨ ਹੈ। ਮੈਡੀਸਨ ਵੀ ਨਹੀਂ ਆਪਾਂ ਕਹਿ ਸਕਦੇਗੇ, ਸਰੀਰ ਦੀ ਸਫਾਈ ਹੋਈ ਹੈ ਇਹ ਇੱਕ ਤਰ੍ਹਾਂ ਦੀ।
ਵੀ ਸਰੀਰ ਦੀ ਸਫਾਈ ਹੈ ਜੀ। ਓਕੇ, ਧੰਨਵਾਦ ਭੈਣ ਜੀ ਬਹੁਤ ਬਹੁਤ।